ਸਵਾਗਤ ਹੈ PTC news ਵਿਸਾਰ ਦਰਸ਼ਕਾਂ ਦਾ, ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਆਮ ਤੌਰ ਤੇ ਅਕਸਰ ਹੀ ਅਸੀਂ ਇਹ ਕਹਿੰਦੇ ਆ ਕਿ ਜਿਹੜਾ ਕਲਾਕਾਰ ਹੁੰਦਾ ਉਹ ਕਦੇ ਵੀ ਹੱਦਾਂ ਸਰਹੱਦਾਂ ਦਾ ਨਹੀਂ ਹੁੰਦਾ, ਉਹ ਭਾਸ਼ਾ ਦਾ ਨਹੀਂ ਹੁੰਦਾ, ਉਹ ਸੱਭਿਆਚਾਰ ਦਾ ਨਹੀਂ ਹੁੰਦਾ, ਉਹ ਕਿਸੇ ਖਿੱਤੇ ਦਾ ਨਹੀਂ ਹੁੰਦਾ, ਉਹ ਕਿਸੇ ਖਾਸ ਰਕਬੇ ਦਾ ਨਹੀਂ ਹੁੰਦਾ, ਉਹ ਸਾਰਿਆਂ ਦਾ ਹੀ ਹੁੰਦਾ। ਇਸੇ ਕਰਕੇ ਕਲਾਕਾਰ ਨੂੰ ਸਾਂਝਾ ਕਲਾਕਾਰ ਕਿਹਾ ਜਾਂਦਾ। ਪਰ ਤੁਸੀਂ ਦੇਖਿਆ ਹੀ ਹੋਣਾ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਕਲਾਕਾਰ ਨੂੰ ਲੈ ਕੇ ਕਾਫੀ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ। ਇਹ ਸਵਾਲ ਪਹਿਲੀ ਵਾਰੀ ਨਹੀਂ ਚੁੱਕੇ ਗਏ, ਇਸ ਤੋਂ ਪਹਿਲਾਂ ਵੀ ਕਈ ਵਾਰੀ ਸਵਾਲ ਚੁੱਕੇ ਗਏ ਨੇ ਤੇ ਸਵਾਲ ਚੁੱਕੇ ਗਏ ਨੇ Diljit Dosanjh ਦੇ ਉੱਤੇ। ਜਾਂ ਸਰਦਾਰ ਜੀ ਥ੍ਰੀ ਨੂੰ ਲੈ ਕੇ ਕੋਈ ਖੜ੍ਹ ਗਏ ਤੇ ਕੋਈ ਲੜ ਗਏ, ਸਾਡੀ ਅੱਜ ਦੀ ਖਾਸ ਪੇਸ਼ਕਸ਼। ਕੁਝ ਪੰਜਾਬੀ ਸਿੰਗਰਾਂ ਵੱਲੋਂ ਵਿਰੋਧ ਕੀਤਾ ਗਿਆ, ਬੌਲੀਵੁੱਡ ਦੇ ਵੱਲੋਂ ਇਸ ਦਾ ਸਮਰਥਨ ਕੀਤਾ ਗਿਆ। ਹੁਣ Diljit Dosanjh ਦੇ ਸਮਰਥਨ ਦੇ ਵਿੱਚ ਬੌਲੀਵੁੱਡ ਅਦਾਕਾਰ ਨਸੀਰੂਦੀਨ ਸ਼ਾਹ ਵੀ ਆ ਚੁੱਕੇ ਨੇ। ਮੈਂ ਦਿਲਜੀਤ ਦੇ ਹੱਕ ਦੇ ਵਿੱਚ ਖੜਾ, ਜੁਮਲਾ ਪਾਰਟੀ ਦੇ ਡਰਟੀ ਟ੍ਰਿਕ ਡਿਪਾਰਟਮੈਂਟ ਦਿਲਜੀਤ ਉੱਤੇ ਹਮਲਾ ਕਰਨ ਦੇ ਮੌਕੇ ਦੀ ਉਡੀਕ ਕਰ ਰਿਹਾ ਸੀ। ਫਿਲਮ ਦੀ ਕਾਸਟਿੰਗ ਦਿਲਜੀਤ ਨੇ ਨਹੀਂ ਕੀਤੀ, ਸਗੋਂ ਨਿਰਦੇਸ਼ਕ ਨੇ ਕੀਤੀ ਹੈ। ਮੀਕਾ, ਗੁਰੂ ਰੰਧਾਵਾ ਤੇ ਬੀ ਪਰਾਕ ਨੇ ਦਿਲਜੀਤ ਦਾ ਪਹਿਲਾਂ ਵਿਰੋਧ ਕੀਤਾ ਸੀ। ਪਹਿਲਾਂ ਗੁਰੂ ਰੰਧਾਵਾ ਨੇ ਆਪਣੇ ਐਕਸ ਅਕਾਊਂਟ ਨੂੰ ਡੀਐਕਟੀਵੇਟ ਕੀਤਾ, ਫਿਰ ਬੀ ਪਰਾਕ ਨੇ ਆਪਣੇ ਇੰਸਟਾ ਤੋਂ ਸਾਰੀਆਂ ਪੋਸਟਾਂ ਨੂੰ ਡਿਲੀਟ ਕਰ ਦਿੱਤਾ। ਫਿਲਮ ਦੀ ਮੁੱਖ ਅਦਾਕਾਰਾ ਨੀਰੂ ਬਾਜਵਾ ਨੇ ਵੀ ਸਰਦਾਰ ਜੀ ਮੂਵੀ ਨਾਲ ਸੰਬੰਧਿਤ ਸਾਰੀਆਂ ਪੋਸਟਾਂ ਡਿਲੀਟ ਕਰ ਦਿੱਤੀਆਂ ਸਨ। ਹਾਲੇ ਤੱਕ ਦਿਲਜੀਤ ਦਾ ਫਿਲਹਾਲ ਕੋਈ ਪ੍ਰਤੀਕਰਮ ਇਸ ਤੇ ਮੋਟੇ ਤੌਰ ਤੇ ਤਾਂ ਨਹੀਂ ਆਇਆ, ਸ਼ੁਰੂਆਤੀ ਤਾਂ ਜ਼ਰੂਰ ਆਇਆ ਸੀ। ਸਰਦਾਰ ਜੀ ਥ੍ਰੀ ਮੂਵੀ ਭਾਰਤ ਛੱਡ ਕੇ ਬਾਕੀ ਦੇਸ਼ਾਂ ਦੇ ਵਿੱਚ ਕਮਾਲ ਕਰ ਰਹੀ ਹੈ। ਨੌਰਥ ਅਮਰੀਕਾ ਦੀਆਂ ਟੌਪ ਬਾਰਾਂ ਦੇ ਵਿੱਚ Diljit Dosanjh ਦੀ ਫਿਲਮ ਫਿਲਮ ਹੈ ਜਿਹੜੀ ਉਹ ਸ਼ਾਮਲ ਹੋ ਚੁੱਕੀ ਹੈ। ਸੋ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਦੀ ਐਂਟਰੀ ਕਾਰਨ ਇਸ ਫਿਲਮ ਦਾ ਵਿਰੋਧ ਹੈ ਜਿਹੜਾ ਉਹ ਹੋ ਰਿਹਾ। ਪਰ ਸੋਚਣ ਤੇ ਸਮਝਣ ਵਾਲੀ ਗੱਲ ਹੈ ਜਿਹੜੀ ਸਭ ਨੂੰ ਸਮਝਣੀ ਵੀ ਪਏਗੀ। ਜਦੋਂ ਇਸ ਫਿਲਮ ਦੀ ਕਾਸਟਿੰਗ ਕੀਤੀ ਜਾ ਰਹੀ ਸੀ, ਜਦੋਂ ਇਸ ਫਿਲਮ ਦਾ ਨਿਰਮਾਣ ਕੀਤਾ ਜਾ ਰਿਹਾ ਸੀ, ਉਸ ਵਕਤ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਅਜਿਹੇ ਸਬੰਧ ਨਹੀਂ ਸੀਗੇ ਜੋ ਹੁਣ ਹੋਏ ਨੇ। ਭਾਰਤ ਪਾਕਿਸਤਾਨ ਵਿਚਾਲੇ ਜੰਗ ਵਰਗੇ ਹਾਲਾਤ ਬਣੇ, ਉਸ ਤੋਂ ਬਾਅਦ ਹਾਲਾਤ ਖਰਾਬ ਹੋਏ, ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਪਾਬੰਦੀਆਂ ਲੱਗੀਆਂ, ਕਈ ਤਰ੍ਹਾਂ ਦੀਆਂ ਰੋਕਾਂ ਲੱਗੀਆਂ, ਪਰ ਇਹ ਫਿਲਮ ਕੰਪਲੀਟ ਪਹਿਲਾਂ ਹੋ ਚੁੱਕੀ ਸੀ। ਫਰਜ਼ ਕਰ ਲਓ ਕਿਸੇ ਨੇ ਵੀ ਕੋਈ ਫਿਲਮ ਬਣਾਉਣੀ ਹੋਵੇ ਜਾਂ ਕੋਈ ਮੂਵੀ ਬਣਾਉਣੀ ਹੋਵੇ ਜਾਂ ਕੋਈ ਨਾਟਕ ਬਣਾਉਣਾ ਹੋਵੇ, ਉਸ ਵਕਤ ਹਾਲਾਤ ਸੁਹਿਰਦ ਹੋਏ ਹੋਣ, ਜਿਨ੍ਹਾਂ ਹਾਲਾਤਾਂ ਦੇ ਵਿੱਚ ਇਹਦੀ ਕਾਸਟਿੰਗ ਹੋਈ, ਜਿਨ੍ਹਾਂ ਹਾਲਾਤਾਂ ਦੇ ਵਿੱਚ ਸ਼ੂਟ ਪੂਰਾ ਹੁੰਦਾ, ਔਰ ਉਸ ਤੋਂ ਬਾਅਦ ਜੇ ਹਾਲਾਤ ਖਰਾਬ ਹੋ ਜਾਂਦੇ ਨੇ ਤਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਹਾਲਾਤ ਖਰਾਬ ਹੋਣ ਦੇ ਬਾਵਜੂਦ ਵੀ ਜੇ ਕਾਸਟਿੰਗ ਹੁੰਦੀ ਹੈ, ਜੇ ਨਿਰਦੇਸ਼ਨ ਕੀਤਾ ਜਾਂਦਾ ਹੈ, ਤਾਂ ਮੰਨਿਆ ਜਾ ਸਕਦਾ ਕਿ ਹਾਂ ਭਾਈ ਥੋੜ੍ਹਾ ਜਿਹਾ ਦੇਖ ਲੈਣਾ ਚਾਹੀਦਾ ਸੀਗਾ, ਕਿਉਂਕਿ ਦੇਸ਼ ਪ੍ਰੇਮ ਸਭ ਤੋਂ ਉੱਪਰ ਹੈ। ਪਰ ਜੇ ਇਹ ਗੱਲਾਂ ਪਹਿਲਾਂ ਹੋਈਆਂ ਨੇ ਤਾਂ ਕੀ ਇਹ ਵਿਰੋਧ ਬੇਮਾਇਨਾ ਨਹੀਂ ਹੈ? ਸਵਾਲ ਇਹ ਖੜਾ ਹੁੰਦਾ ਹੈ। ਨਸੀਰੂਦੀਨ ਸ਼ਾਹ ਹੋਰਾਂ ਨੇ ਜਿਹੜਾ ਪੋਸਟ ਕੀਤਾ ਉਹ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ, ਫਿਰ ਆਪਾਂ ਚਰਚਾ ਸ਼ੁਰੂ ਕਰਦੇ ਹਾਂ। ਉਹਨਾਂ ਕਿਹਾ ਕਿ ਮੈਂ Diljit Dosanjh ਨਾਲ ਮਜ਼ਬੂਤੀ ਨਾਲ ਖੜਾ, ਜੁਮਲਾ ਪਾਰਟੀ ਦਾ ਡਰਟੀ ਟ੍ਰਿਕ ਡਿਪਾਰਟਮੈਂਟ ਦਿਲਜੀਤ ਤੇ ਹਮਲਾ ਕਰਨ ਦੀ ਮੌਕੇ ਦੀ ਉਡੀਕ ਕਰ ਰਿਹਾ ਸੀ ਤੇ ਹੁਣ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਆਖਰਕਾਰ ਇਹ ਮੌਕਾ ਮਿਲ ਹੀ ਗਿਆ। ਨਸੀਰੂਦੀਨ ਸ਼ਾਹ ਵੱਲੋਂ ਇਸ ਸਟੇਟਮੈਂਟ ਹੈ ਜਿਹੜੀ ਇਹ ਜਾਰੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਫਿਲਮ ਦੀ ਕਾਸਟਿੰਗ ਦਿਲਜੀਤ ਨੇ ਨਹੀਂ ਕੀਤੀ ਬਲਕਿ ਨਿਰਦੇਸ਼ਕ ਨੇ ਕੀਤੀ ਸੀ, ਪਰ ਕੋਈ ਨਹੀਂ ਜਾਣਦਾ ਸੀ ਕਿ ਨਿਰਦੇਸ਼ਕ ਕੌਣ ਹੈ, ਜਦੋਂ ਕਿ ਦਿਲਜੀਤ ਦੁਨੀਆ ਭਰ ਦੇ ਵਿੱਚ ਜਾਣਿਆ ਜਾਂਦਾ। ਤਾਂ ਨਿਰਦੇਸ਼ਕ ਇਹਨਾਂ ਕਲਾਕਾਰਾਂ, ਬਾਕੀ ਸਾਰੇ ਕਲਾਕਾਰਾਂ ਲਈ ਸਹਿਮਤ ਹੋ ਗਿਆ ਕਿਉਂਕਿ ਉਸ ਦਾ ਮਨ ਜ਼ਹਿਰੀਲਾ ਨਹੀਂ ਹੈ। ਇਹ ਗੁੰਡੇ ਚਾਹੁੰਦੇ ਨੇ ਕਿ ਭਾਰਤ ਤੇ ਪਾਕਿਸਤਾਨ ਦੇ ਲੋਕਾਂ ਦੇ ਵਿਚਾਲੇ ਨਿੱਜੀ ਸੰਬੰਧ ਵੀ ਖਤਮ ਹੋ ਜਾਣ। ਮੇਰੇ ਪਾਕਿਸਤਾਨ ਦੇ ਵਿੱਚ ਨਜ਼ਦੀਕੀ ਰਿਸ਼ਤੇਦਾਰ ਤੇ ਕੁਝ ਪਿਆਰੇ ਦੋਸਤ ਵੀ ਨੇ ਤੇ ਕੋਈ ਵੀ ਮੈਨੂੰ ਉਹਨਾਂ ਨੂੰ ਮਿਲਣ ਜਾਂ ਫਿਰ ਮੈਨੂੰ ਚੰਗਾ ਲੱਗੇ ਉਹਨਾਂ ਨੂੰ ਪਿਆਰ ਭੇਜਣ ਤੋਂ ਨਹੀਂ ਰੋਕ ਸਕਦਾ। ਤੇ ਉਹਨਾਂ ਲਈ ਮੇਰਾ ਜਵਾਬ ਇੱਕੋ ਹੀ ਹੈ, ਪਾਕਿਸਤਾਨ ਜਾਓ ਕਹਿਣਗੇ, ਤੁਸੀਂ ਕਲੇਸਾ ਜਾਓ, ਇਹ ਮੈਂ ਕਵਾਂਗਾ। ਇਹ ਨਸੀਰੂਦੀਨ ਸ਼ਾਹ ਹੋਰਾਂ ਨੇ ਇਹ ਜਵਾਬ ਦਿੱਤਾ। ਸੋ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਦੋ ਖਾਸ ਮਹਿਮਾਨ ਜੁੜੇ ਹੋਏ ਨੇ, ਦੋਨੋਂ ਹੀ ਇਸੇ ਹੀ ਮੰਚ ਦੇ ਨਾਲ ਜੁੜੇ ਹੋਏ ਕਹਿ ਸਕਦੇ ਹੋ। ਮੇਰੇ ਨਾਲ ਜੁੜੇ ਹੋਏ ਨੇ ਨਿਰਮਲ ਸਿੰਘ ਜੌੜਾ ਜੀ, ਮਸ਼ਹੂਰ ਥੀਏਟਰ ਆਰਟਿਸਟ ਨੇ, ਰੰਗਮੰਚ ਦੇ ਕਲਾਕਾਰ ਨੇ, ਤਾਂ ਉਮਰ ਇਹਨਾਂ ਨੇ ਰੰਗਮੰਚ ਦੇ ਵਿੱਚ ਹੰਡਾਈ ਹੈ। ਚੰਗਾ ਕੰਟੈਂਟ, ਮੈਂ ਇਹਨਾਂ ਦੀ ਤਾਰੀਫ ਕਰਾਂਗਾ ਕਿ ਚੰਗਾ ਕੰਟੈਂਟ, ਆਮ ਤੌਰ ਤੇ ਆਪਾਂ ਕਹਿੰਦੇ ਹਾਂ ਨਾ ਕਿ ਅੱਜਕੱਲ੍ਹ ਚੰਗਾ ਕੰਟੈਂਟ ਵਿਕਦਾ ਨਹੀਂ। ਆ ਤੁਹਾਡੇ ਸਾਹਮਣੇ ਇੱਕ ਉਦਾਹਰਨ ਬੈਠੀ ਹੈ, ਜੇ ਤੁਸੀਂ ਚੰਗਾ ਕੰਟੈਂਟ ਕ੍ਰੀਏਟ ਕਰੋ ਤਾਂ ਵਿਕਦਾ ਵੀ ਜ਼ਰੂਰ ਹੈ ਤੇ ਦੇਖਦੇ ਵੀ ਜ਼ਰੂਰ ਨੇ। ਬੀ ਐਨ ਤਿਵਾਰੀ ਜੀ ਮੇਰੇ ਨਾਲ ਜੁੜੇ ਹੋਏ ਨੇ, ਪ੍ਰਧਾਨ ਨੇ Federation of Western India Cine Employees. ਇਹਨਾਂ ਨੇ ਇੱਕ ਚਿੱਠੀ ਲਿਖੀ ਹੈ ਜਿਸ ਦੇ ਵਿੱਚ, ਜੇ ਮੈਂ ਗਲਤ ਨਹੀਂ ਹਾਂ ਤਾਂ ਇਹਨਾਂ ਨੇ ਕਿਹਾ ਕਿ ਬਾਰਡਰ ਟੂ ਦੇ ਵਿੱਚੋਂ Diljit Dosanjh ਨੂੰ ਬਾਹਰ ਕਰ ਦੇਣਾ ਚਾਹੀਦਾ ਕਿਉਂਕਿ ਉਹਨਾਂ ਨੇ ਇਸ ਫਿਲਮ ਦੇ ਵਿੱਚ ਇੱਕ ਪਾਕਿਸਤਾਨੀ ਅਦਾਕਾਰਾ ਨੂੰ ਲਿਆ। ਬਹੁਤ ਬਹੁਤ ਸਵਾਗਤ ਹੈ ਸਾਰੇ ਮਹਿਮਾਨਾਂ ਨੂੰ। ਸ਼ੁਰੂਆਤ ਜੌੜਾ ਸਾਹਿਬ ਤੁਹਾਡੇ ਤੋਂ ਕਰ ਲੈਂਦੇ ਹਾਂ। ਜੌੜਾ ਸਾਹਿਬ, ਜਿਹੜਾ ਵਿਰੋਧ ਇਸ ਫਿਲਮ ਦਾ ਹੋ ਰਿਹਾ ਜਾਂ Diljit Dosanjh ਦਾ ਹੋ ਰਿਹਾ, ਉਸ ਵਿਰੋਧ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਲਾਂਕਿ ਦਿਲਜੀਤ ਦਾ ਵੀ ਇਹ ਪੱਖ ਹੈ, ਫਿਲਮ ਦੇ ਨਿਰਦੇਸ਼ਕ ਦਾ ਵੀ ਇਹ ਪੱਖ ਹੈ ਕਿ ਇਹ ਫਿਲਮ ਜਦੋਂ ਬਣਾਈ ਗਈ ਸੀ, ਜਦੋਂ ਕਾਸਟਿੰਗ ਕੀਤੀ ਗਈ ਸੀ ਤਾਂ ਭਾਰਤ ਪਾਕਿਸਤਾਨ ਦੇ ਸੰਬੰਧ ਠੀਕ ਸੀਗੇ, ਇੰਨੇ ਖਰਾਬ ਨਹੀਂ ਹੋਏ ਸੀਗੇ। ਉਹ ਤੋਂ ਬਾਅਦ ਜੇ ਖਰਾਬ ਹੋ ਗਏ ਤਾਂ ਸਾਡਾ ਇਹਦੇ 'ਚ ਕੀ ਕਸੂਰ ਹੈ?
ਬਿਲਕੁਲ ਬਿਲਕੁਲ, ਤੁਸੀਂ ਹਰਪ੍ਰੀਤ ਜੀ ਇਸ ਗੱਲ ਨੂੰ ਸ਼ੁਰੂ ਚ ਇੰਟਰੋਡਕਸ਼ਨ ਦੇ ਵਿੱਚ ਹੀ ਬਹੁਤ ਹੀ ਖੂਬਸੂਰਤੀ ਨਾਲ ਦੱਸਿਆ ਕਿ ਦੇਖੋ, ਜੇ ਤੁਸੀਂ ਇਹਨੂੰ ਇੱਕ ਥੋੜਾ ਜਿਹਾ ਰਿਵਿਊ ਵੀ ਇਹਦਾ ਕਰੋ ਕਿ ਜਦੋਂ ਹਾਲਾਤ ਖਰਾਬ ਹੋਏ ਆ ਜਾਂ ਜਦੋਂ ਸਾਰਾ ਕੁਝ ਘਟਨਾਕ੍ਰਮ ਹੋਇਆ, ਇਹ ਸਾਰਾ ਕੁਝ ਤਾਂ ਉਸ ਤੋਂ ਪਹਿਲਾਂ ਵਾਪਰ ਚੁੱਕਿਆ।
ਹੂੰ ਜੀ ਹੂੰ
ਇੱਕ ਫਿਲਮ, ਤਿਵਾੜੀ ਸਾਹਿਬ ਤਾਂ ਚੰਗੀ ਤਰ੍ਹਾਂ ਜਾਣਦੇ ਹੋਣਗੇ ਇਸ ਗੱਲ ਨੂੰ ਕਿ ਜਦੋਂ ਫਿਲਮ ਦਾ ਨਿਰਮਾਣ ਕਰਨਾ ਹੁੰਦਾ ਤਾਂ ਉਹਦੀ ਵਿਉਂਤਬੰਦੀ ਜਿਹੜੀ ਆ ਉਹ ਕਿੰਨਾ ਚਿਰ ਪਹਿਲਾਂ ਹੁੰਦੀ ਆ, ਕਿੰਨਾ ਚਿਰ ਪਹਿਲਾਂ ਆਰਟਿਸਟ ਫਾਈਨਲ ਕੀਤੇ ਜਾਂਦੇ ਆ ਤੇ ਉਹ ਕਰਨ ਵਾਲਾ ਕੌਣ ਹੁੰਦਾ।
ਹੂੰ ਜੀ
ਇਹਦੇ ਵਿੱਚ ਦਿਲਜੀਤ ਜੀ ਕਿੱਥੋਂ ਆ ਗਏ?
ਹੂੰ
ਦਿਲਜੀਤ ਇੱਕ ਆਰਟਿਸਟ ਹੈ।
ਹੂੰ
ਦਿਲਜੀਤ ਨੇ ਪੰਜਾਬ ਦੀ, ਪੰਜਾਬੀਅਤ ਦੀ, ਨਾਲ ਦੀ ਨਾਲ ਸਾਡੇ ਦੇਸ਼ ਦੀ ਸ਼ਾਨ ਨੂੰ ਬਹੁਤ ਉੱਚਾ ਕੀਤਾ ਆਪਣੀ ਆਰਟ ਦੇ ਨਾਲ, ਆਪਣੀ ਕਲਾ ਦੇ ਨਾਲ।
ਹੂੰ ਜੀ
ਉਹ ਤਾਂ ਇਹ ਤੇ ਕਿਤੇ ਪਰ ਹੈ ਹੀ ਨਹੀਂ।
ਹੂੰ
ਮਤਲਬ ਉਹ ਕਲਾਕਾਰਾਂ ਦੀ ਚੋਣ ਦੇ ਵਿੱਚ ਜੇ ਉਸ ਕੁੜੀ ਦੀ ਚੋਣ ਕੀਤੀ ਗਈ ਜਿਹੜੀ ਪਾਕਿਸਤਾਨ ਦੀ ਅਦਾਕਾਰਾ, ਤਾਂ ਉਹ ਉਹਦੇ ਚ ਦੋ ਪੁਆਇੰਟ ਬਹੁਤ ਇੰਪੋਰਟੈਂਟ ਹੈ ਕਿ ਇੱਕ ਤਾਂ ਉਹ ਸਭ ਤੋਂ ਪਹਿਲਾਂ ਕਿ ਉਹਦੀ ਜਿਹੜੀ ਟਾਈਮ ਤੁਸੀਂ ਦੇਖੋ ਟਾਈਮਿੰਗ ਕੀ ਆ, ਕਿ ਉਹ ਕਦੋਂ ਉਸ ਚੋਣ ਹੋਈ ਆ ਉਸ ਫਿਲਮ ਦੇ ਦੌਰਾਨ ਉਹਦੀ ਉਹਦੀ ਸ਼ੂਟਿੰਗ ਦੇ ਲਈ ਜਾਂ ਉਹਦੇ ਕਾਸਟ ਦੇ ਲਈ, ਤੇ ਇਹ ਘਟਨਾਕ੍ਰਮ ਕਦੋਂ ਹੋਇਆ।
ਬਿਲਕੁਲ ਹੂੰ ਹੂੰ ਹੂੰ
ਦੂਸਰਾ, ਉਸ ਚੋਣ ਕਰਨ ਦੇ ਵਿੱਚ ਦਿਲਜੀਤ ਦਾ ਕਿੰਨਾ ਕੁ ਮਤਲਬ ਜਿਹੜਾ ਹੈਗਾ ਯੋਗਦਾਨ ਹੈ। ਇਸ ਕਰਕੇ ਇਸ ਤਰ੍ਹਾਂ ਦੀ ਜਿਹੜੀ ਵਿਰੋਧਤਾ ਹੈ ਇੱਕ ਆਰਟਿਸਟ ਦੀ, ਮੈਂ ਇਹਨੂੰ ਜਾਇਜ਼ ਨਹੀਂ ਮੰਨਦਾ।
ਹੂੰ ਅੱਛਾ ਜੌੜਾ ਸਾਹਿਬ, ਇੱਕ ਗੱਲ ਹੋਰ ਦੱਸਿਓ, ਜਿਵੇਂ ਅੱਜ ਨਸੀਰੂਦੀਨ ਸ਼ਾਹ ਹੋਰਾਂ ਨੇ ਵੀ ਆਪਣੀ ਸਟੇਟਮੈਂਟ ਦੇ ਵਿੱਚ ਕਿਹਾ ਕਿ ਕੁਝ ਲੋਕ Diljit Dosanjh ਨੂੰ ਟਾਰਗੇਟ ਕਰਨ ਦਾ ਮੌਕਾ ਭਾਲਦੇ ਨੇ। ਇਹ ਪਹਿਲੀ ਵਾਰੀ ਨਹੀਂ ਹੈ, ਇਹ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਇਵੈਂਟਸ ਕੀਤੇ, ਉਹਨਾਂ ਇਵੈਂਟਸ ਨੂੰ ਲੈ ਕੇ ਵੀ ਜਾਂ ਕੋਈ ਵੀ ਸਟੇਟਮੈਂਟ Diljit Dosanjh ਵੱਲੋਂ, ਭਾਵੇਂ ਉਹ ਕਿਸਾਨੀ ਅੰਦੋਲਨ 'ਚ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਕੀਤੀ ਹੋਵੇ, ਤਾਂ ਵੀ ਉਹ ਟਾਰਗੇਟ ਤੇ ਰਿਹਾ।
ਜੀ।
ਕੁਝ ਲੋਕ ਕਹਿੰਦੇ ਨੇ ਕਿ ਸ਼ੋਹਰਤ ਹੈ ਜਿਹੜੀ ਹੈ ਨਾ, ਉਹ ਸ਼ੋਹਰਤ Diljit Dosanjh ਦੀ ਕਈਆਂ ਨੂੰ ਬਰਦਾਸ਼ਤ ਨਹੀਂ ਹੋ ਰਹੀ, ਇਸ ਕਰਕੇ ਜ਼ਿਆਦਾ ਟਾਰਗੇਟ ਹੁੰਦਾ ਦਿਲਜੀਤ।
ਤੇ ਇਹ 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 ਯੂਨੀਵਰਸਲ ਟਰੁੱਥ ਹੈ ਕਿ ਜਿਹੜਾ ਵਿਰੋਧ ਆ ਉਹ ਵਿਕਾਸ ਦੇ ਨਾਲ ਜੁੜਿਆ ਕਿਤੇ ਨਾ ਕਿਤੇ।
ਹੂੰ ਹੂੰ
ਮਤਲਬ ਗੱਲ ਨੂੰ ਮੰਨਦੇ ਆ ਕਿ ਜਦੋਂ ਕੋਈ ਬੰਦਾ ਵਿਕਾਸ ਦੇ ਰਾਹ ਦੇ ਉੱਤੇ ਤੁਰਦਾ ਤਾਂ ਉਹਦੀ ਵਿਰੋਧਤਾ ਜਿਹੜੀ ਉਹ ਹੁੰਦੀ ਆ। ਉਹਦੇ ਵਿੱਚ ਕੁਝ ਲੋਕ ਫਿਰ ਇਹੋ ਜਿਹੇ ਹੁੰਦੇ ਆ ਜਿਹੜੇ ਕੋਈ ਨਾ ਕੋਈ ਮੁੱਦਾ ਮਤਲਬ ਬਣਾ ਲੈਣਾ ਚਾਹੁੰਦੇ ਆ। ਦੇਖੋ, ਸਾਰਿਆਂ ਨੂੰ ਦੁੱਖ ਹੈ ਇਸ ਗੱਲ ਦਾ, ਦਿਲਜੀਤ ਨੂੰ ਕਿਹੜਾ ਇਸ ਗੱਲ ਦਾ ਦੁੱਖ ਨਹੀਂ ਹੋਣਾ ਕਿ ਸਾਡੇ ਦੇਸ਼ ਦੇ ਵਿੱਚ ਜੋ ਕੁਝ ਵਾਪਰਿਆ ਉਹ ਬਹੁਤ ਮਾੜਾ ਵਾਪਰਿਆ।
ਜੀ ਹੂੰ ਹੂੰ
ਆਰਟਿਸਟ ਦੇ ਤੌਰ ਤੇ ਵੀ ਉਹਦਾ ਜਿਹੜਾ ਮਨ ਆ ਉਹ ਦੁਖੀ ਹੋਊਗਾ, ਪਰ ਇੱਕ ਕਲਾਕਾਰ ਦੇ ਤੌਰ ਤੇ ਜਿਹੜੀ ਉਹਨੇ ਅਦਾਕਾਰੀ ਕੀਤੀ ਆ ਉਹਦਾ ਵਿਰੋਧ ਨਹੀਂ ਕਰਨਾ ਚਾਹੀਦਾ ਉਹਨਾਂ ਲੋਕਾਂ ਨੂੰ ਜਿਹੜੇ ਕਰਦੇ ਆ।
ਜੀ ਹੂੰ
ਮਤਲਬ ਉਹਨਾਂ ਨੂੰ ਉਸ ਸੀਮਤ ਰਹਿਣਾ ਚਾਹੀਦਾ ਔਰ ਉਸ ਗੱਲ ਨੂੰ ਸਮਝਣਾ ਚਾਹੀਦਾ ਕਿ ਜਿਹੜੀ ਕਲਾਕਾਰੀ ਹੁੰਦੀ ਆ, ਜਿਹੜਾ ਹੁਨਰ ਹੁੰਦਾ, ਉਹ ਉਹਦੇ ਲਈ ਕੋਈ ਹੱਦਾਂ ਸਰਹੱਦਾਂ ਹੁੰਦੀਆਂ ਨਹੀਂ, ਉਹ ਤਾਂ ਮਹਿਕ ਵਾਂਗ ਹੁੰਦਾ, ਇੱਕ ਸੁਗੰਧ ਵਾਂਗ ਹੁੰਦਾ।
ਹੂੰ ਹੂੰ
ਉਹਦੇ ਲਈ ਤਾਂ ਮਤਲਬ ਬਿਲਕੁਲ ਕੋਈ ਇਸ ਤਰ੍ਹਾਂ ਦੀ ਕੰਡਿਆਲੀ ਤਾਰ ਨਹੀਂ, ਕੁਛ ਨਹੀਂ, ਉਹਨੇ ਤਾਂ ਮਹਿਕ ਵਾਂਗੂ ਉੱਧਰ ਉੱਡ ਜਾਣਾ, ਇੱਧਰ ਉੱਡ ਜਾਣਾ, ਲੋਕ ਉਹਨੂੰ ਪਿਆਰ ਕਰਦੇ ਆ।
ਹੂੰ ਹੂੰ
ਠੀਕ ਹੈ, ਇਹ ਇਸ ਕਰਕੇ ਇਹ ਲੋਕਾਂ ਦਾ ਜਿਹੜਾ ਮਸਲਾ ਕਿ ਲੋਕ ਹਰ ਆਰਟਿਸਟ ਨੂੰ ਪਿਆਰ ਕਰਦੇ ਆ। ਬੇਸ਼ੱਕ ਉਹ ਸਾਡੇ ਦੇਸ਼ ਦੇ ਇੱਧਰਲੇ ਲੋਕ ਆ ਜਿਹੜੇ, ਉਹ ਜਿਹੜੇ ਉੱਧਰਲੇ ਆਰਟਿਸਟ ਆ ਉਹਨਾਂ ਨੂੰ ਵੀ ਪਿਆਰ ਕਰਦੇ ਆ।
ਹੂੰ ਹੂੰ
ਇਸ ਕਰਕੇ ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ, ਜਾਂ ਨਸੀਰੂਦੀਨ ਸ਼ਾਹ ਨੇ ਬਹੁਤ ਬਿਲਕੁਲ ਸਹੀ ਕਿਹਾ ਕਿ ਉਹਨਾਂ ਲੋਕਾਂ ਨੂੰ ਇਸ ਤਰ੍ਹਾਂ ਦੀ ਮਾੜੀ ਨੀਤ ਨਾਲ ਟਾਰਗੇਟ ਨਹੀਂ ਕਰਨਾ ਚਾਹੀਦਾ ਇੱਕ ਆਰਟਿਸਟ।
ਹੂੰ ਚਲੋ ਠੀਕ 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 ਹੈ ਸਰ, ਮੈਂ ਵਾਪਸ ਆਉਣਾ ਤੁਹਾਡੇ ਕੋਲ, ਬੀ ਐਨ ਤਿਵਾਰੀ ਜੀ ਹੋਰਾਂ ਤੋਂ ਰਿਐਕਸ਼ਨ ਲੈ ਲਈਏ। ਤਿਵਾਰੀ ਸਾਹਿਬ, ਤਿਵਾਰੀ ਸਾਹਿਬ, ਇਸ ਫਿਲਮ ਨੂੰ ਲੈ ਕੇ ਤੁਸੀਂ ਜਾਂ ਤੁਹਾਡੀ ਫੈਡਰੇਸ਼ਨ ਵੱਲੋਂ ਵਿਰੋਧ ਕੀਤਾ ਗਿਆ, ਕਿਉਂ ਵਿਰੋਧ ਤੁਸੀਂ ਕਰ ਰਹੇ ਹੋ ਇਸ ਫਿਲਮ ਦਾ, ਜਦ ਕਿ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਫਿਲਮ ਜਦੋਂ ਬਣ ਰਹੀ ਸੀ ਉਦੋਂ ਭਾਰਤ ਪਾਕਿਸਤਾਨ ਦੇ ਵਿਚਾਲੇ ਅਜਿਹੇ ਮਾਹੌਲ ਨਹੀਂ ਸੀ, ਅਜਿਹਾ ਮਾਹੌਲ ਜਾਂ ਅਜਿਹੀ ਸਿਚੁਏਸ਼ਨ ਨਹੀਂ ਸੀ।
बात सही कही है हरजीत जी आपने।
ਹੂੰ
अभी निर्मल जी ने जो बात कही है, सरदार जी ने बहुत अच्छी बात बताई है।
ਜੀ ਹੂੰ
हमें किसी बात से कोई एतराज नहीं है।
ਹੂੰ
हमने सिर्फ यही कहा कि भाई जब आ, ऑपरेशन सिंदूर हुआ और उसके बाद हानिया जो है, हानिया जो हीरोइन है फिल्म की, उसने बड़ा ही गलत बोला हमारी मिलिट्री के लिए, हमारे कंट्री के लिए कि they are coward, इन्होंने अंधेरे में आकर के आक्रमण किया।
ਜੀ ਜੀ ਹੂੰ ਹੂੰ
खैर हमें मान भी लें कि वो अपनी कंट्री के लिए बोला उसने, अच्छी बात है, मगर क्या हमारे आर्टिस्ट को, हमारे प्रोड्यूसर को नहीं बोलना चाहिए कि भाई ऐसा मत बोलिए, हमारी सेना के लिए कोई गलत बात नहीं होनी चाहिए?
ਹੂੰ ਹੂੰ
एक सेंटीमेंट हर्ट हुआ है। पापा जी आपने भी देखा होगा कि जिस तरह से छब्बीस बंदों को मारा गया है, उनका नाम पूछकर, उनकी जात पूछकर, उनके कपड़े उतार कर मारे गए।
ਜੀ ਹੂੰ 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 ਹੂੰ
ये हमारा Diljit Dosanjh जैसा बड़ा सुपरस्टार, हम क्या, हम सत्तर साल से फिल्म इंडस्ट्री हमारी जो फेडरेशन है सत्तर साल पुरानी है।
जी जी।
मुझे किसी शोहरत की जरूरत नहीं है।
हम्म
नसीरुद्दीन शाह के साथ भी काम किया हूं मैं, दिलीप कुमार के साथ भी काम किया हूं, मैं बाईस साल बी आर चोपड़ा के साथ काम किया।
हम्म हम्म
हमारी हमें शोहरत की जरूरत नहीं है, नहीं हमें किसी तरीके से इनको मैं आ, इनके ऊपर प्रतिबंध लगाऊंगा।
हम्म
हमारी एक आस्था है, हमारा एक इमोशन है, कंट्री नेशन फर्स्ट, उसके बाद सब कुछ है।
हम्म हम्म हम्म
मैं भी हूं, उसके बाद Diljit Dosanjh भी है, कितना बड़ा भी स्टार है, देश से, देश के इमोशन से बड़ा कोई नहीं है।
हम्म हम्म मैं तिवारी जी तिवारी जी आप आपकी बात से सहमत हूं।
अब
मैं मेरा एक छोटा सा सवाल है। चलो मैं ये मान लेते तिवारी जी आप एक फिल्म बना रहे हो, आज कोई फिल्म आप डायरेक्ट कर रहे हो, किसी भी एक्स वाई जेड के साथ शुरू कर रहे हो फिल्म, एक फिल्म आपने जब कंप्लीट हो जाती है उसके बाद उस शख्स को कोई विवाद खड़ा हो जाता है, कोई विवाद उठ जाता है, क्या आप वो फिल्म बंद कर दोगे? आप उसको रिलीज नहीं करोगे? उसको डब्बे में फेंक दोगे फिल्म को?
ना ना, डब्बे में फेंकने वाली बात नहीं है।
हम्म
हम तो चाहते थे कि इनके तरफ से कुछ स्टेटमेंट आए।
हम्म
उन्होंने कहा है कि मुझे बॉलीवुड की रत्ती भर परवाह नहीं है, हम बॉलीवुड के जरिए नहीं रहने वाले हैं, किसी सुपरस्टार के जरिए मैं आगे स्टार नहीं बनना चाहता हूं।
हम्म
हमें भगवान की कृपा होगी तो मैं गाता रहूंगा और एक दिन जो मैं कर रहा हूं वो करता रहूंगा।
हम्म हम्म नहीं तिवारी जी, वो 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 इसलिए बोला ना, वो इसलिए बोला जब ये बात आई कि उसको बॉर्डर टू से निकाला जा रहा है या निकाल दो, या आपने डिमांड की उसको border to से निकालो, तब उसने बोला ना।
नो डाउट तुम्हें तुमने अपनी मेहनत से यहाँ तक पहुंचे। no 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 no, उसके पहले आ गया था पापा जी, बॉर्डर टू तो बाद में आई है, लेटर तो हम ही भेजने वाले हैं ना, कोई इसके पहले उनकी आ गई थी, स्टेटमेंट आ गई थी और उन्होंने, और अच्छी बात है एक। आ, और रही बात कि Diljit Dosanjh जो है अभी आपका ही चल रहा जो आ, टाइटल चल रहा है, टाइटल में सिर्फ आर्टिस्ट नहीं है, प्रोड्यूसर है, one of the producer है, थर्ड लाइन में जो है is a producer also.
हाँ जी, हाँ हाँ, हम्म
वो डिसीजन ले सकते थे कि हमको इसके लिए क्या करना चाहिए।
हम्म
सत्ताईस तारीख उन्होंने फिक्स किया रिलीज, कोई जरूरी तो नहीं था कि उसी समय रिलीज करते।
हम्म हम्म
उनको किसी की परवाह नहीं थी, जो देश की परवाह नहीं करता है।
हम्म हम्म
पापा जी आप बताइए कि एक इमोशन के सामने कंट्री का इमोशन है।
हम्म
प्रधानमंत्री ने, देश के कानून ने ये नियम बनाया कि कोई पाकिस्तान का न इधर काम करेगा न इधर का बंदा उधर जाएगा। जो बीमार थे, ऑक्सीजन लगा था, उनको भी रातों रात सब चौबीस घंटे के अंदर भेज दिया गया पाकिस्तान में, रिश्ते तोड़े गए।
हम्म हम्म
तो ये चीजें जो थी एक सेंटीमेंट के तहत हो रही थी। कितने लोग मारे गए, छब्बीस तो मरे हैं, उनकी फैमिली कितनी डिस्टर्ब हुई।
ठीक है तिवारी जी, एक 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 छोटा सा सवाल है मेरा तिवारी जी। तिवारी जी, अगर तो ऑपरेशन सिंदूर के बाद कोई फिल्म डायरेक्ट कर रहा हो, कास्ट कर रहा हो, प्रोड्यूस कर रहा हो, तब आप ये सवाल उठा सकते हो कि तुझे देश की परवाह नहीं है, देश क्या कर रहा है और तू क्या कर रहा है। अगर ये चीजें पहले ही हो चुकी हैं, मुकम्मल हो चुकी है, कंप्लीट हो चुकी हैं, इसमें आप प्रोड्यूसर, डायरेक्टर, एक्टर इसको क्यों कसूरवार बना रहे हो?
ना ना, हम कसूरवार नहीं बना रहे हैं, मगर जब वो हीरोइन अगेंस्ट में इंडिया के, हमारी फौज के खिलाफ बोल रही, तो इनकी ड्यूटी नहीं बनती कि ये भी उसके तरफ से देश के लिए कुछ कहे।
हम्म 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 हम्म
इनकी खामोशी, इनकी चुप्पी जो है ये बताती है कि इनको अच्छा लग रहा है, इनको पब्लिसिटी मिल रही है।
हम्म हम्म हम्म
हमारा और कोई लेना देना नहीं है, हमें क्या लेना देना है सर।
ਨਹੀਂ
ਚਲੋ ਚਲੋ, ਇਹ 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 ਇਹਦਾ ਜਵਾਬ ਲੈਣੇ ਆ। ਹਾਂਜੀ ਜੋੜਾ ਸਾਹਿਬ।
ਤੁਹਾਡੀ ਸਾਹਿਬ, ਤੁਹਾਡੀ ਸਾਹਿਬ ਇਸ ਤਰ੍ਹਾਂ ਨਹੀਂ, ਮੈਂ ਤੁਹਾਡਾ ਬਹੁਤ ਰਿਗਾਰਡ ਕਰਦਾ, ਤੁਸੀਂ ਬਹੁਤ ਵੱਡੇ ਮੁਕਾਮ ਤੇ ਬੈਠੇ ਆ, ਬਹੁਤ ਵੱਡੇ ਫੈਸਲੇ ਲੈ ਸਕਦੇ ਆ। ਦੇਖੋ, ਜਿਹੜੀ ਪਬਲਿਸਿਟੀ ਗੱਲ ਵਾਲੀ ਗੱਲ ਆ, ਉਹ ਦਿਲਜੀਤ ਨੂੰ ਕਿਸੇ ਪਬਲਿਸਿਟੀ ਦੀ ਇਸ ਤਰ੍ਹਾਂ ਦੀ ਲੋੜ ਨਹੀਂ ਵੀ ਉਹ ਇਸ ਤਰ੍ਹਾਂ ਦੀ ਫੋਕੀ, ਤਾਂ ਹੀ ਉਹਨੇ ਅੱਜ ਤੱਕ ਕੋਈ ਇਹੋ ਜਿਹਾ ਕੁਝ ਕੀਤਾ ਕਿ ਉਹਨੇ ਫੋਕੀ ਸ਼ੋਹਰਤ ਲਈ ਕੀਤਾ ਹੋਵੇ। ਦਿਲਜੀਤ ਨੇ ਜੋ ਕੀਤਾ ਦਿਲੋਂ ਅੱਜ ਤੱਕ ਕੀਤਾ।
ਹੂੰ
ਮਸਲਾ ਇਹੀ ਆ ਜੋ ਹਰਪ੍ਰੀਤ ਜੀ ਨੇ ਕਿਹਾ ਕਿ ਜਦੋਂ ਐਡਾ ਵੱਡਾ ਪ੍ਰੋਜੈਕਟ ਤਿਆਰ ਹੋ ਗਿਆ ਤਾਂ ਉਹਦੇ ਲਈ ਦੇਖੋ ਨਾ, ਇੱਕ ਤਾਂ ਅਸੀਂ ਵੀ ਮੰਨਦੇ ਹਾਂ ਇਸ ਗੱਲ ਨੂੰ, ਮੈਂ ਮੈਂ ਖੁਦ ਇਸ ਗੱਲ ਨੂੰ ਮੰਨਦਾ, ਮੇਰੇ ਲਈ ਵੀ ਮੇਰਾ ਨੇਸ਼ਨ ਪਹਿਲਾਂ, ਮੇਰੇ ਲਈ ਮੇਰਾ ਦੇਸ਼ ਪਹਿਲਾਂ, ਜੋ ਕੁਝ ਹੋਇਆ ਇਹ ਮਾੜਾ ਹੋਇਆ, ਲੇਕਿਨ ਅਸੀਂ ਉਸ ਤੋਂ ਵੀ ਮਾੜਾ ਕਰ ਰਹੇ ਹਾਂ ਕਿ ਅਸੀਂ ਇੱਕ ਤਾਂ ਸਾਡੇ ਨਾਲ ਮਾੜਾ ਹੋ ਗਿਆ, ਦੂਜਾ ਅਸੀਂ ਆਪਸ ਵਿੱਚ ਲੜ ਕੇ ਅਸੀਂ ਆਪਣੇ ਆਰਟ ਨੂੰ, ਆਪਣੀ ਕਲਾ ਨੂੰ ਦਾ ਗਲਾ ਖੁਦ ਦੱਬ ਰਹੇ ਹਾਂ ਵੀ ਨਹੀਂ ਅਸੀਂ ਇਸ ਤਰ੍ਹਾਂ ਉਹਨੂੰ ਨਹੀਂ ਅੱਗੇ ਆਉਣ ਦੇਣਾ, ਜਾਂ ਉਹਨੂੰ ਉਹਦੇ ਉਸ ਫਿਲਮ 'ਚ ਨਹੀਂ ਲੈਣਾ, ਬਾਰਡਰ ਥ੍ਰੀ 'ਚ ਨਹੀਂ ਲੈਣਾ।
ਹੂੰ ਹੂੰ
ਮਤਲਬ ਇਸ ਤਰ੍ਹਾਂ ਕਰਕੇ ਅਸੀਂ ਆਪਣਾ ਵੀ ਤਾਂ ਨੁਕਸਾਨ ਕਰ ਰਹੇ ਹਾਂ, ਕੱਲਾ ਦਿਲਜੀਤ ਦਾ ਨੁਕਸਾਨ ਨਹੀਂ, ਇਹ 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 ਸਾਡੀ ਸਾਡੇ ਕੰਟਰੀ ਦਾ, ਸਾਡੇ ਕੰਟਰੀ ਦੀ ਆਰਟ ਦਾ ਵੀ ਨੁਕਸਾਨ ਹੈ ਇੱਕ ਨਾਲ।
ਹੂੰ
ਇਹ ਤੁਸੀਂ ਮੰਨਦੇ
हाँ पवन जी, मगर हम तो कुछ बोल नहीं रहे उनको, क्या उनकी तरफ से कुछ रिप्लाई नहीं आनी चाहिए देश के लिए, देश के कंट्री के लिए कुछ भी किसी कि भाई हम हम हमारी हम हमारे दिल में प्यार है, हम भारत के लोगों से प्यार करते हैं।
ਇੱਕ ਮਿੰਟ ਤਿਵਾਰੀ ਜੀ, ਤਿਵਾਰੀ ਜੀ, ਜੇ ਤੁਸੀਂ ਦਿਲਜੀਤ ਦੇ, ਤਿਵਾਰੀ ਜੀ, ਹਾਂ ਤਿਵਾਰੀ ਜੀ, ਮੈਂ ਸਹਿਮਤ ਹਾਂ ਤੁਹਾਡੇ ਨਾਲ। ਜੇ ਦਿਲਜੀਤ ਦੇ ਤੁਸੀਂ ਸ਼ੋਜ਼ ਦੇਖੇ ਹੋਣ, ਦਿਲਜੀਤ ਦੇ ਜਿੰਨੇ ਵੀ ਕਨਸਰਟ ਹੁੰਦੇ ਨੇ ਦੇਖੇ ਹੋਣ, ਤਾਂ ਉਹਨੇ ਹਮੇਸ਼ਾ ਭਾਰਤ ਦੀ ਗੱਲ ਕੀਤੀ ਹੈ। ਉਹਨੇ ਤਿਰੰਗਾ ਝੰਡਾ ਵੀ ਆਪਣੀ ਛਾਤੀ ਤੇ ਲਾ ਕੇ ਰੱਖਿਆ, ਉਹਨੇ ਤਿਰੰਗਾ ਝੰਡਾ ਦੁਨੀਆ ਦੇ ਹਰ ਕੋਨੇ ਦੇ ਵਿੱਚ ਫਹਿਰਾਇਆ ਜਾ ਕੇ।
ਕੀਤੀ
ਉੱਥੇ ਗੱਲ ਸਿਰਫ ਪੰਜਾਬੀ ਦੀ ਨਹੀਂ ਹੁੰਦੀ, ਪੰਜਾਬੀ ਦੇ ਨਾਲ ਨਾਲ ਇੱਕ ਭਾਰਤੀ ਦੀ ਵੀ ਗੱਲ ਹੁੰਦੀ ਹੈ ਨਾ। ਫਿਰ ਅਸੀਂ ਦੇਸ਼ ਭਗਤੀ ਤੇ ਸਵਾਲ ਕਿਉਂ ਚੁੱਕਦੇ ਹਾਂ?
हरजीत हरजीत जी हरजीत मेरी बात सुने तो, तो इसके बाद भी तो बोल देना चाहिए था, दो लाइन और बोल देते कि भारत के साथ मैं हूँ, मेरी सिंपैथी है, फिल्म हमारी आगे बन गई थी, हम इसमें नहीं हो कर पा रहे हैं, हमारे पैसे लगे, ऐसा तो उन्होंने कुछ कहा नहीं कभी।
ਸਰਟੀਫਿਕੇਟ ਦੀ ਲੋੜ ਕਿਉਂ ਹੈ? ਨਹੀਂ ਤਿਵਾਰੀ ਜੀ, ਸ਼ਾਇਦ ਤੁਸੀਂ ਦੇਖਿਆ ਨਹੀਂ ਹੈ, ਮਿਸ ਕਰਤਾ ਹੋਏਗਾ ਸ਼ਾਇਦ। ਬੀਬੀਸੀ ਨੂੰ ਦਿੱਤੀ ਹੋਈ ਇੱਕ ਇੰਟਰਵਿਊ ਦੇ ਵਿੱਚ ਉਹਨੇ ਬਿਲਕੁਲ ਕਲੀਅਰ ਕੀਤਾ ਕਿ ਜਦੋਂ ਇਹ ਫਿਲਮ ਬਣ ਰਹੀ ਸੀ ਉਦੋਂ ਬੜਾ ਹਾਲਾਤ ਠੀਕ ਸੀਗੇ, ਕੰਪਲੀਟ ਹੋਣ ਤੋਂ ਬਾਅਦ ਡੇਢ ਤੋਂ ਦੋ ਮਹੀਨੇ ਬਾਅਦ ਜਾ ਕੇ ਹਾਲਾਤ ਖਰਾਬ ਹੋਏ ਆ, ਉਸ ਤੋਂ ਪਹਿਲਾਂ ਇਹ ਕੰਪਲੀਟ ਹੋ ਚੁੱਕੀ ਸੀ। ਅਸੀਂ ਹੁਣ ਕੀ ਕਰ ਸਕਦੇ ਸੀ? ਅਸੀਂ ਰੋਕ ਨਹੀਂ ਸਕਦੇ ਸੀ। ਔਰ ਉਸ ਤੋਂ ਬਾਅਦ ਤਿਵਾਰੀ ਜੀ, ਅੱਜ ਦੁਨੀਆ ਦੇ ਹਰ ਕੋਨੇ ਦੇ ਵਿੱਚ ਫਿਲਮ ਚੱਲ ਰਹੀ ਹੈ, ਨੌਰਥ ਅਮਰੀਕਾ ਦੇ ਵਿੱਚ ਬਾਨਵੇਂ ਨੰਬਰ ਤੇ ਫਿਲਮ ਆਈ ਹੈ। ਮਤਲਬ ਭਾਰਤ ਦਾ ਕੋਈ ਕਲਾਕਾਰ ਗਿਣਿਆ ਤਾਂ ਭਾਰਤੀ ਜਾਏਗਾ ਨਾ ਕਿ ਭਾਰਤ ਦਾ ਕਲਾਕਾਰ ਹੈ।
नहीं, मैं मैं तो चाहूंगा कि नंबर वन पर रहे भाई।
ਜੀ ਕੀ ਕਹਿ ਰਹੇ ਹੋ ਤਿਵਾਰੀ ਸਾਹਿਬ?
हम तो चाहते हैं कि नंबर वन पर रहे, बारहवें नंबर पे क्यों?
ਹੂੰ
हमारे देश का
ਨਹੀਂ
ਨਹੀਂ, ਪਰ ਆ ਤੁਸੀਂ ਨਾਲ ਹੀ ਇਹ ਵੀ ਚਾਹ ਰਹੇ ਹੋ, ਨਾਲ ਇਹ ਵੀ ਚਾਹ ਰਹੇ ਹੋ ਕਿ ਬਾਰਡਰ ਟੂ ਦੇ ਵਿੱਚ ਉਹਨੂੰ ਕੱਢ ਦਿੱਤਾ ਜਾਵੇ।
आर्टिस्ट है, हम तो फिर जी हाँ, मगर मगर हम ये भी चाहते हैं ना कि देश के लिए उनको, उनके दिल में सिंपैथी होनी चाहिए इस फिल्म से कनेक्टेड कोई रीजन से। यदि हम बोल रहे हैं कि कंट्री फर्स्ट है तो आपकी तरफ से तो आना चाहिए ना कि कंट्री मेरे लिए भी अच्छी है भाई, हम हम भी प्यार करते हैं।
ਹੂੰ ਹੂੰ
ਨਹੀਂ, ਉਹ ਤਾਂ ਉਹ ਤਾਂ ਜਿਵੇਂ
आप बोलते हो ना, आज तक मैं
ਜੋੜਾ ਸਾਹਿਬ, ਜੋੜਾ ਸਾਹਿਬ, ਗੱਲ
ਤਿਵਾੜੀ ਜੀ ਜਿਵੇਂ
कितने लोगों से मिला हूं,
ਪਤਾ ਕੀ ਹੈ, ਇੱਕ ਮਿੰਟ, ਮੈਂ ਦੋਵੇਂ ਮਹਿਮਾਨਾਂ ਨੂੰ ਰੋਕਾਂਗਾ। ਸਵਾਲ ਇਹ ਖੜਾ ਹੋ ਰਿਹਾ ਕਿ ਅੱਜ ਸਾਨੂੰ ਵਾਰ-ਵਾਰ ਦੇਸ਼ ਭਗਤੀ ਦੇ ਸਬੂਤ ਕਿਉਂ ਦੇਣੇ ਪੈ ਰਹੇ ਨੇ, ਸਰਟੀਫਿਕੇਟ ਕਿਉਂ ਦੇਣੇ ਪੈ ਰਹੇ ਨੇ? ਕਦੇ ਵੀ ਜਿੰਨਾ ਭਾਰਤ, ਤਿਵਾਰੀ ਜੀ ਇੱਕ ਮਿੰਟ ਨਾ, ਜਿਤਨਾ ਭਾਰਤ ਆਪਕਾ ਹੈ ਉਤਨਾ ਮੇਰਾ ਵੀ, ਉਤਨਾ Diljit Dosanjh ਕਾ ਵੀ ਹੈ, ਉਨਾ ਜੋੜਾ ਸਾਹਿਬ ਦਾ ਵੀ ਹੈ।
और एक बार भी तो
ਅਸੀਂ ਤੁਹਾਨੂੰ ਤਾਂ ਨਹੀਂ ਕਹਿੰਦੇ ਜਾਂ ਕੋਈ ਤੁਹਾਨੂੰ ਤਾਂ ਨਹੀਂ ਕਹਿ ਸਕਦਾ ਕਿ ਤਿਵਾਰੀ ਸਾਹਿਬ ਆਪ ਬਤਾਓ ਆਪ ਦੇਸ਼ ਕੇ ਸਾਥ ਕਿਤਨਾ ਪਿਆਰ ਕਰਤੇ ਹੋ, ਆਪ ਬਤਾਓ ਦੇਸ਼ ਕੇ ਲਈ ਆਪ ਕੀ ਕਰ ਸਕਦੇ ਹੋ, ਆਪ ਬਤਾਓ ਆਪਨੇ ਦੇਸ਼ ਕੇ ਲਈ ਕੀ ਕੀਆ। ਬਾਰ-ਬਾਰ ਸਰਟੀਫਿਕੇਟ ਮੰਗਣ ਦੀ ਕਿਉਂ ਲੋੜ ਪਵੇ ਕਿ ਮੈਂ ਭਾਰਤ ਦੇ ਨਾਲ ਖੜਾ, ਇਹ ਮੈਨੂੰ ਬੋਲ ਕੇ ਦੱਸਣਾ ਪਏਗਾ ਭਾਈ ਭਾਰਤੀ ਹਾਂ ਤੇ ਭਾਰਤ ਦੇ ਨਾਲ ਖੜਾਂਗੇ, ਹੋਰ ਪਾਕਿਸਤਾਨ ਨਾਲ ਜਾ ਕੇ ਥੋੜੀ ਖੜਾਂਗਾ।
पाकिस्तान नाल ही खड़ा है ना, हीरोइन को लेकर
ਹੂੰ
ਨਹੀਂ ਜੀ,
के चार चार आर्टिस्ट पाकिस्तान के हैं सर, एक नहीं है, चार आर्टिस्ट हैं जो पाकिस्तानी हैं।
ਹੂੰ
और फिल्म कम से कम इतनी तो रोक देनी चाहिए थी कि ओवरसीज रिलीज किए, पाकिस्तान में रोकते, मगर उन्होंने किसी की परवाह नहीं की है, चाहे उनके प्रोड्यूसर ने किया हो।
ਹੂੰ तिवारी जी, तिवारी जी, आपने आपने स्टार्टिंग में बोला था कि आपने दिलीप कुमार के साथ भी काम किया, उसके साथ भी, क्या तब पाकिस्तान के कलाकार यहां काम नहीं करते थे भारत में?
जी जी
कितने कलाकार ऐसे हैं जिन्होंने भारत में काम किया आके?
हरजीत जी, जब करते थे तब करते थे, आज संबंध खराब है, आज लोगों का सेंटिमेंट हर्ट है। मैं आज की बात कर रहा हूं, मैं तो कल की बात ही नहीं कर रहा हूं सर।
हम्म नहीं, पर ये भी तो कल वाली फिल्म है ना, आज की फिल्म है ही नहीं है। ਚਲੋ ਮੈਂ ਜੋੜਾ ਸਾਹਿਬ ਤੋਂ ਇੱਕ ਲੈ ਲਾਂ ਸਵਾਲ ਫਿਰ। ਜੋੜਾ ਸਾਹਿਬ ਇਹ ਕਹਿ ਰਹੇ ਨੇ ਕਿ Diljit Dosanjh ਨੂੰ ਇਹ ਕਹਿਣਾ ਚਾਹੀਦਾ ਸੀਗਾ ਭਾਈ ਇਹ ਫਿਲਮ ਬਣ ਗਈ ਹੈ, ਇਸ ਕਰਕੇ ਅਸੀਂ ਹੁਣ ਰਿਲੀਜ਼ ਤਾਂ ਕਰ ਰਹੇ ਹਾਂ, ਪਰ ਮੈਂ ਭਾਰਤ ਦੇ ਨਾਲ ਖੜਾ, ਇੰਨਾ ਕਹਿ ਦਿੰਦੇ ਸ਼ਾਇਦ ਮੁੱਦਾ ਠੀਕ ਹੋ ਜਾਂਦਾ। ਨਾਲ ਇਹ ਵੀ ਕਹਿ ਦਿੰਦੇ ਕਿ ਜੋ ਐਕਟਰੈਸ ਕਹਿ ਰਹੀ ਹੈ ਉਹਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ।
ਦੇਖੋ ਦੇਖੋ ਦੋ ਗੱਲਾਂ ਹਰਪ੍ਰੀਤ ਜੀ।
एक्ट्रेस जो कह रही है वो गलत कही है, उसके खिलाफ इनको बोलना चाहिए, किसी का रिएक्शन तो आना चाहिए
ਪਹਿਲੀ ਗੱਲ ਦਲਜੀਤ,
ਹੂੰ
क्यों कि भाई हमारा ही राय नहीं है, ये उसकी राय है, हमने ऐसा बात नहीं कहा है।
ਹੂੰ ਹੂੰ ਹੂੰ
निर्मल जी आप बताइए, पापा जी आपकी क्या राय है, कंट्री पहले है कि नहीं है?
ਚਲੋ ਜੋੜਾ ਸਾਹਿਬ।
ਮੇਰੀ ਪਹਿਲੀ ਰਾਏ ਤਾਂ ਇਹ ਆ ਕਿ Diljit Dosanjh, ਜਿਵੇਂ ਹਰਪ੍ਰੀਤ ਜੀ ਨੇ ਕਿਹਾ ਨਾ ਕਿ ਉਹ ਦੇਖੋ ਉਹਨੇ ਉਹਨੇ ਤਿਰੰਗੇ ਨੂੰ ਵੀ ਕਿੰਨਾ ਪਿਆਰ ਦਿੱਤਾ, ਮੁਹੱਬਤ ਦਿੱਤੀ ਔਰ ਦੁਨੀਆ ਦੇ ਉੱਪਰ ਉਹਨੇ ਸਤਿਕਾਰ ਦਿੱਤਾ ਉਸ ਤਿਰੰਗੇ ਨੂੰ, ਤੇ ਉਹਦੇ ਬਾਵਜੂਦ ਵੀ ਜੇ ਉਹਨੂੰ ਮਤਲਬ ਇੱਕ ਵੱਡੇ ਆਰਟਿਸਟ ਨੂੰ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਔਰ ਜਿਹੜੇ ਪਲੇਟਫਾਰਮ ਤੇ ਦਿਲਜੀਤ ਪਹੁੰਚਿਆ ਨਾ, ਉਹਦੇ ਉੱਪਰ ਮਤਲਬ ਪਹੁੰਚਣਾ ਹੀ ਬਹੁਤ ਮੁਸ਼ਕਿਲ ਆ।
ਹੂੰ ਹੂੰ
ਔਰ ਸਾਡੇ ਲਈ ਇਹ ਮਾਣ ਵਾਲੀ ਗੱਲ ਹੋਣੀ ਚਾਹੀਦੀ ਹੈ, ਪੂਰੇ ਹਿੰਦੁਸਤਾਨ ਦੇ ਲਈ ਮਾਣ ਵਾਲੀ ਗੱਲ ਹੈ ਕਿ ਦਿਲਜੀਤ ਜਿਹੜੀ ਸਥਾਨ ਤੇ ਹੁਣ ਪਹੁੰਚਿਆ ਔਰ ਉੱਥੇ ਪਹੁੰਚ ਕੇ ਉਹਨੇ ਭਾਰਤ ਦਾ ਨਾਂ, ਉਹਨੇ ਤਿਰੰਗੇ ਦਾ ਸਤਿਕਾਰ, ਉਹਨੇ ਆਪਦੇ ਪੰਜਾਬ ਦਾ, ਪੰਜਾਬੀਅਤ ਦਾ ਸਤਿਕਾਰ ਜਿਹੜਾ ਕੀਤਾ, ਉਹਨੂੰ ਉਹਨੂੰ ਉਹ ਬੋਲ ਕੇ ਨਹੀਂ ਉਹ ਉਹਨੂੰ ਦੱਸਣ ਦੀ ਲੋੜ ਕਿ ਮੈਂ ਆਪਣੇ ਦੇਸ਼ ਨੂੰ ਪਿਆਰ ਕਰਦਾ।
ਹੂੰ
ਉਹ ਦੇਸ਼ ਨੂੰ ਪਿਆਰ ਕਰਦਾ, ਆਪਣੇ ਦੇਸ਼ ਲਈ ਕਰ ਰਿਹਾ ਸਾਰਾ ਕੁਝ।
ਹੂੰ
ਜਾਂ ਤੁਸੀਂ ਇਹ ਕਹੋ ਕਿ ਉਸ ਫਿਲਮ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੰਟੈਂਟ ਆ ਜਿਹੜਾ ਸਾਡੇ ਦੇਸ਼ ਦੇ ਖਿਲਾਫ ਜਾ ਰਿਹਾ।
ਕੋਈ ਇਹੋ ਜਿਹਾ ਕੁਐਸਚਨ ਹੈ ਤੁਹਾਡੇ ਮਨ ਦੇ ਵਿੱਚ ਤਿਵਾੜੀ ਸਾਹਿਬ?
नहीं सर, हमारे मन में क्या क्वेश्चन होगा जब आप आपको लगता है कि उन्होंने ऐसा है किया तो हम हमें जो लगा हमने किया।
ਹੂੰ
हमारे दिल में
ਉਸਨੇ
ਅੱਛਾ ਤਿਵਾੜੀ ਸਾਹਿਬ, ਤਿਵਾੜੀ
उनके लिए पर्सनल
ਕਿਹਾ ਉਸਨੇ।
ਸਾਹਿਬ ਇੱਕ ਛੋਟਾ ਜਿਹਾ ਸਵਾਲ, ਇਹ ਇਹਦੇ ਚ ਜੇ ਥੋੜੀ ਜਿਹੀ ਕਲੈਰਿਟੀ ਕਰ ਦਿਓ, ਜਿਹੜੀ ਤੁਸੀਂ ਡਿਮਾਂਡ ਕੀਤੀ ਬਾਰਡਰ ਟੂ ਦੀ, ਇਸ ਬਾਰੇ ਕੋਈ ਹਾਲੇ ਤੱਕ ਫੈਸਲਾ ਹੋਇਆ?
कोई लफड़ा
ਕਿਉਂਕਿ ਰੂਮਰਸ ਫੈਲ ਰਹੇ ਨੇ ਕਿ ਬਾਰਡਰ ਟੂ ਦੇ ਵਿੱਚੋਂ Diljit Dosanjh ਨੂੰ ਹਟਾ ਦਿੱਤਾ ਗਿਆ। ਤੁਹਾਨੂੰ ਕੋਈ ਸਟੇਟਮੈਂਟ ਆਫੀਸ਼ੀਅਲ ਆਈ ਹੈ?
नहीं, अभी तक नहीं आई है, अभी तक नहीं आई है।
ਬਟ ਆਪਨੇ ਡਿਮਾਂਡ ਕੀ ਹੈ ਕਿ ਉਸਕੋ? ਹਾਂ
ਅੱਛਾ ਤਿਵਾੜੀ ਸਾਹਿਬ, ਇਹ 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 ਹਰਪ੍ਰੀਤ, ਮੈਂ
दरअसल क्या होता है सर, हम हम कुछ नहीं चाहते हैं, हमारा
ਜੀ,
ਸਵਾਲ ਪੁੱਛਣਾ ਚਾਹੁੰਦਾ ਇਹ
हमारा कोई लेना देना नहीं है।
ਹਾਂ ਹਾਂ, ਇਹ ਇਹ ਇੱਕ ਮਿੰਟ ਤਿਵਾੜੀ ਜੀ, ਇੱਕ ਮਿੰਟ, ਜੋੜਾ ਸਾਹਿਬ ਕੋਈ ਸਵਾਲ ਪੁੱਛਣਾ ਚਾਹੁੰਦੇ, ਜਲਦੀ।
ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਹੈ ਹਰਪ੍ਰੀਤ ਜੀ ਤੁਹਾਡੇ ਰਾਹੀਂ ਤਿਵਾੜੀ ਸਾਹਿਬ ਨੂੰ ਕਿ ਕੀ ਇਹ ਭਾਰਤ ਦੇ ਲੋਕ ਚਾਹੁੰਦੇ ਆ ਕਿ ਦਿਲਜੀਤ ਦੀ ਫਿਲਮ ਨਾ ਲੱਗੇ? ਉਹ ਤਾਂ ਵੇਟ ਕਰ ਰਹੇ ਆ ਕਿ ਲੱਗੇ।
ਹੂੰ ਬਿਲਕੁਲ, ਇਹ ਇਹ ਵੱਖਰੀ ਗੱਲ ਹੈ ਕਿ ਸੈਂਸਰ ਬੋਰਡ ਨੇ ਪ੍ਰਵਾਨਗੀ ਨਹੀਂ ਦਿੱਤੀ।
ਲੋਕਾਂ ਲਈ ਹੁੰਦੀ ਆ ਕਲਾ, ਲੋਕਾਂ ਲਈ ਹੁੰਦੀ ਆ, ਲੋਕ ਕਲਾ ਦਾ ਸਤਿਕਾਰ ਕਰਦੇ ਆ ਤੇ ਲੋਕ ਇਸ ਵੇਲੇ ਉਡੀਕ ਕਰ ਰਹੇ ਆ
ਹੂੰ ਹੂੰ ਹੂੰ
ਕਿ ਦਿਲਜੀਤ ਦੀ ਫਿਲਮ ਲੱਗੇ।
ਹੂੰ
Not only in Punjab, Punjab ਦੇ ਵਿੱਚ ਨਹੀਂ, ਸਾਡਾ ਸਾਰਾ ਦੇਸ਼, ਅਸੀਂ ਇੱਕ ਹੈ, ਇੰਡੀਆ is one, ਅਸੀਂ ਦੇਸ਼ ਦੇ ਲੋਕ ਇੱਕ ਹੈ।
ਹੂੰ ਹੂੰ
ਪੂਰਾ ਦੇਸ਼ ਉਡੀਕ ਕਰ ਰਿਹਾ ਕਿ ਸਾਡੇ ਦੇਸ਼ ਦਾ ਵੱਡਾ
हाँ, यस यस,
ਹੂੰ
ਆਰਟਿਸਟ ਆ, ਉਹਦੀ ਫਿਲਮ ਆ, ਉਹ ਲੱਗੇ, ਉਹ ਦੇਖਣਾ ਚਾਹੁੰਦੇ।
ਜੀ ਤਿਵਾਰੀ ਜੀ।
देश एक ही है सर, पंजाब भी हमारा देश है, हम पंजाब में हैं, पंजाब हमारे लिए है,
ਬਿਲਕੁਲ
ਹੂੰ
हमको अलग पंजाब को अलग करके नहीं देखना है।
ਹੂੰ
पंजाब है तो देश हमारा सुरक्षित है।
ਜੀ,
ਬਿਲਕੁਲ।
ਬਿਲਕੁਲ ਸਹੀ ਬਾਤ
हमारे जो भी जितने भी जितने भी आज जितने भी आक्रमण हुए हैं, जितने भी लड़ाइयाँ हुई हैं, मैक्सिमम पंजाब से लोग मारे गए हैं।
ਹੂੰ
शहीदों की शहीदों में सबसे ज्यादा पंजाब है।
ਹੂੰ
ਜੀ ਸਰ, ਜੀ ਸਰ।
तो हम पंजाब को तो माइनस करके हिंदुस्तान का नक्शा ही खराब होता है कि पंजाब नहीं हमारे बीच में है। तो
ਹੂੰ ਹੂੰ ਹੂੰ
ਤੇ ਤਿਵਾੜੀ ਸਾਹਿਬ, ਆਪ ਤੋਂ ਉਹ ਜੋ ਜੋ ਪੂਰੇ ਹਿੰਦੁਸਤਾਨ ਦੇ ਲੋਕ ਹੈ, ਤੁਸੀਂ ਤਾਂ ਉਹਨਾਂ ਦੀ ਰਮਜ ਨੂੰ ਸਮਝਦੇ ਆ, ਤੁਸੀਂ ਤਾਂ ਬਹੁਤ ਵੱਡੇ ਪਲੇਟਫਾਰਮ ਤੇ ਕੰਮ ਕਰ ਰਹੇ ਆ, ਉਹਨਾਂ ਦੀ ਰਮਜ ਤਾਂ ਸਮਝਦੇ ਆ ਜਾਂ ਉਹਨਾਂ ਦੀ ਉਹਨਾਂ ਦੇ ਦਿਲ ਦੀ ਇੱਛਾ ਤਾਂ ਸਮਝਦੇ ਆ ਕਿ ਉਹ ਚਾਹੁੰਦੇ ਆ ਕਿ ਸਰਦਾਰ ਜੀ ਫਿਲਮ ਲੱਗੇ।
तो जी हमने लेटर भेजे, हमने न कोई गाली दी है, न किसी के साथ कोई झगड़े किए हैं, हमने अपनी ड्यूटी की है। हमें ये था कि उनका भी रिस्पांस आएगा। सारे सिंगरों ने, चाहे वो मिका सिंह थे या किसी ने भी, सबने यही कहा है कि उनके तरफ से भी कुछ आना चाहिए था, कुछ बोलना चाहिए था।
ਹੂੰ
उनकी खामोशी लगती है कि उनको कोई फर्क नहीं पड़ता है, तो नहीं फर्क पड़ता तो हमको जो फर्क पड़ता है हम करते जा रहे हैं।
ਚਲੋ ਠੀਕ ਹੈ, ਉਹ ਵੱਖਰੀ ਗੱਲ ਹੈ ਕਿ ਮਿੱਕਾ ਸਿੰਘ ਹੋਣ ਜਾਂ ਕੋਈ ਹੋਰ ਹੋਣ, ਜੋ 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 ਉਹਨਾਂ ਦੇ ਵਿਰੋਧ ਦੇ ਵਿੱਚ ਖੜੇ ਹੋਏ ਨੇ ਤਾਂ ਉਹਨਾਂ ਦੇ ਹੱਕ ਦੇ ਵਿੱਚ ਵੀ, Diljit Dosanjh ਦੇ ਹੱਕ ਦੇ ਵਿੱਚ ਵੀ ਬਥੇਰੀ ਜਨਤਾ ਜਿਹੜੀ ਅੱਜ ਸਾਹਮਣੇ ਆਈ ਹੈ।
चीजें खत्म होने के लिए खत्म होने के लिए दो कदम आपको भी चलना पड़ेगा ना पापा जी।
ਚਲੋ ਬਹੁਤ ਬਹੁਤ ਧੰਨਵਾਦ ਜੀ ਦੋਵੇਂ ਮਹਿਮਾਨਾਂ ਦਾ, ਇਹ ਸਾਰੀ ਜਾਣਕਾਰੀ, ਇਹ ਸਾਰੀ ਗੱਲਬਾਤ ਸਾਡੇ ਸਾਹਮਣੇ ਲਿਆਉਣ ਦੇ ਲਈ ਤੁਹਾਡਾ ਬਹੁਤ ਬਹੁਤ ਤਿਵਾਰੀ ਜੀ ਧੰਨਵਾਦ, ਜੋੜਾ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਕੋਈ ਖੜ੍ਹ ਗਏ ਤੇ ਕੋਈ ਲੜ ਗਏ, Diljit Dosanjh ਦੀ ਸਰਦਾਰ ਜੀ ਮੂਵੀ ਦੇ ਨਾਲ ਅ, ਕਈ ਲੋਕ ਸਟੈਂਡ ਲੈ ਗਏ ਨੇ, ਖੜ੍ਹ ਗਏ ਨੇ ਕਿ ਬਿਲਕੁਲ ਠੀਕ ਹੈ, ਉਹ ਕੰਟੈਂਟ ਕ੍ਰੀਏਟ ਪਹਿਲਾਂ ਕੀਤਾ ਜਾ ਚੁੱਕਾ ਸੀਗਾ ਜਦੋਂ ਸਬੰਧ ਠੀਕ ਸੀਗੇ। ਜਦੋਂ ਫਿਲਮ ਕੰਪਲੀਟ ਹੋ ਗਈ ਹੈ, ਉਸ ਤੋਂ ਬਾਅਦ ਤੁਸੀਂ ਕਿਵੇਂ ਸਵਾਲ ਖੜ੍ਹਾ ਕਰ ਸਕਦੇ ਹੋ ਕਿ ਤੁਸੀਂ ਫਿਲਮ ਰਿਲੀਜ਼ ਨਹੀਂ ਕਰਨੀ ਜਾਂ ਫਿਲਮ ਨੂੰ ਤੁਸੀਂ ਅ, ਬੰਦ ਕਰ ਦਿਓ? ਹਾਲਾਂਕਿ ਭਾਰਤ ਦੇ ਵਿੱਚ ਇਹ ਫਿਲਮ ਰਿਲੀਜ਼ ਨਹੀਂ ਹੋ ਰਹੀ, ਪਰ ਜਿੱਥੇ ਜਿੱਥੇ ਭਾਰਤ ਨੂੰ ਛੱਡ ਕੇ ਰਿਲੀਜ਼ ਹੋ ਰਹੀ ਹੈ, ਉੱਥੇ ਸੁਪਰ ਡੁਪਰ ਹਿੱਟ ਜ਼ਰੂਰ ਹੋ ਰਹੀ ਹੈ।